ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੀਰ ਸਿੰਘ, ਪਿੰਡ ਸਿੰਗੋ। ਤੁਹਾਡਾ ਧੰਨਵਾਦ ਕਰਦਾ ਚੈਨਲ ਵਾਲਿਆਂ ਦਾ, VISION PUNJAB DA ਚੈਨਲ ਦਾ। ਆਪਾਂ ਜੀ ਲਾਏ ਸੀ ਗੰਢੇ ਖਾਲ ਦੀ ਵੱਟ ਤੇ, ਕਿੱਲਾ ਵਾਹੀ ਖਾਲ ਹੈ। ਗੰਢੇ ਇਸ ਟਾਈਮ ਪਾਈਏ ਪਾਈਏ ਦੇ ਗੰਢੇ ਨਾ ਇੱਕ ਪਾਸੇ ਲਾਤੀ ਆਪਾਂ ਜੀ ਆਪਣਾ ਭਿੰਡੀਆਂ। ਕਿਸਾਨ ਭਰਾ ਨੂੰ ਇਹੀ ਬੇਨਤੀ ਹੈ ਵੀ ਜਿਹਦਾ ਵੀ ਖਾਲ ਆਪਣੇ ਵਾਧੂ ਪਏ ਨੇ, ਦੋ ਦੋ ਕਿੱਲੇ, ਚਾਰ ਚਾਰ ਕਿੱਲੇ ਵਾਹੀ, ਉਹਨੂੰ ਵਿਹਲੇ ਨਾ ਛੱਡਿਆ ਕਰੋ। ਵਧੀਆ ਸਮਾਰ ਕੇ ਗੰਢੇ ਲਾ ਦਿਆ ਕਰੋ, ਬੈਗੜੀ ਦੇ ਬੂਝੇ ਲਾ ਦਿਆ ਕਰੋ। ਸਾਲ ਭਰ ਦੀ ਸਬਜ਼ੀ ਕਿੱਲਾ ਵਾਹੀ ਤੋਂ ਆਪਾਂ ਨੂੰ ਮੁੱਕਦੀ ਨਹੀਂ ਹੈ, ਕਿਤੇ ਮੁੱਲ ਜਾਣ ਦੀ ਲੋੜ ਨਹੀਂ। ਦੇਸੀ ਸਬਜ਼ੀ, ਕੋਈ ਰੇਹ ਨਹੀਂ ਗੰਢਿਆਂ 'ਚ, ਕੋਈ ਸਪਰੇਅ ਨਹੀਂ, ਇਕੱਲੇ ਲਾਏ ਨਾ, ਸਿਰਫ ਇਕੱਲੀ ਪੈਂਡੀ ਦਵਾਈ ਕਰੀ ਆ ਸਾਰੀ ਪੰਜਾਹ ਗ੍ਰਾਮ ਪਾ ਕੇ ਢੋਲੀ ਦੀ, ਅੱਧੀ ਢੋਲੀ ਦੀ। ਤੇ ਗੰਢੇ ਤੁਹਾਡੇ ਸਾਹਮਣੇ ਅਸੀਂ ਪੱਟਣੇ ਨਾ, ਫਿਰ ਵੀਡੀਓ ਪਾਵਾਂਗੇ ਤੇ ਫਿਰ ਤੁਹਾਨੂੰ ਪੱਟ ਕੇ ਵੀ ਗੰਢੇ ਦਿਖਾਵਾਂਗੇ ਤੋਲ ਕੇ ਬਾਜਨ ਵੀ ਕਿੰਨੇ ਕਿੰਨੇ ਦੇ ਗੰਢੇ ਪਾਈਏ ਪਾਈਏ ਹੁੰਦੇ, ਕਿੱਦਾਂ ਦਾ ਕਿਲੋ ਦੇ ਹੁੰਦੇ ਨਾ। ਤੇ ਇਹੀ ਸਲਾਹ ਹੈ ਸਾਰੇ ਕਿਸਾਨਾਂ ਨੂੰ ਵੀ ਭਾਈ ਖਾਲ ਦੀਆਂ ਵੱਟਾਂ ਵਿਹਲੀਆਂ ਛੱਡਿਆ ਕਰੋ ਤੇ ਸਾਲ ਭਰ ਦੀ ਸਬਜ਼ੀ ਕਿਵੇਂ ਮਰਜ਼ੀ ਖਾਈ ਚੱਲੋ, ਚਾਹੇ ਵੇਚੀ ਚੱਲੋ, ਆਪਾਂ ਨੂੰ ਮੁੱਕਦੀ ਨਹੀਂ। ਸਾਰੇ ਪਰਿਵਾਰ ਨੂੰ, ਚਾਰ ਪੰਜ ਮੈਂਬਰਾਂ ਨੂੰ, ਚਾਲੀ ਕਰਮਾਂ ਖਾਲ ਦੇ ਵੱਟ ਹੋਵੇ, ਚਾਲੀ ਕਰਮਾਂ ਤੋਂ ਕੋਈ ਸਬਜ਼ੀ ਲਾ ਲਓ, ਉਹਦੇ ਤੋਰੀਆਂ ਲਾ ਲਓ, ਭਿੰਡੀਆਂ ਲਾ ਲਓ, ਗੰਢੇ ਲਾ ਲਓ। ਆਹ ਤੁਹਾਡੇ ਸਾਹਮਣੇ ਲੱਗੇ ਖੜੇ ਨੇ, ਇਹ ਪੱਟਾਂਗੇ, ਫਿਰ ਵੀਡੀਓ ਪਾਵਾਂਗੇ। ਤੇ ਵਿਹਲਾ ਨਾ ਛੱਡਿਆ ਕਰੋ ਕਿਸਾਨ ਭਰਾਵੋ ਖਾਲ, ਤੇ ਬਹੁਤ ਲਾਹੇਵੰਦ ਧੰਦਾ ਇਹ। ਤੇ ਖਾਲ ਦੀਆਂ ਵੱਟਾਂ ਤੋਂ ਆਪਾਂ ਨੂੰ ਸਬਜ਼ੀ ਹੋ ਜਾਂਦੀ ਹੈ, ਸਲਾਬ ਆਪੇ ਚੜ੍ਹ ਜਾਂਦੇ, ਕੋਈ ਪਾਣੀ ਨਹੀਂ ਲਾਉਣਾ, ਕੁਛ ਨਹੀਂ ਕਰਨਾ। ਪਾਣੀ ਆਪਾਂ ਕਣਕ ਨੂੰ ਲਾਵਾਂਗੇ, ਆਪੇ ਸਲਾਬ ਚੜ੍ਹ ਜਾਂਦੀ ਹੈ। ਕੋਈ ਖੇਚਲਾ ਨਹੀਂ, ਕੁਛ ਨਹੀਂ, ਇਕੱਲਾ ਫੱਕ ਲਿਆ ਕੇ ਲਾਉਣੀ ਹੈ ਬਸ ਆਪਾਂ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।